ਤੇ ਇੱਕ ਨਿਸ਼ਾਨ ਸਾਹਿਬ ਤਾਂ ਇੱਧਰ ਦਿਖ ਰਿਹਾ, ਉਹ ਸ਼ਾਇਦ ਦਿਖ ਰਿਹਾ ਹੋਵੇ ਤੁਹਾਨੂੰ, ਹਾਂ, ਇਸ ਚੋਟੀ ਤੇ ਹੈ। ਤੇ ਇਹ ਵੀ ਪਿੱਛੇ ਜਿਹੜਾ ਮਾਹੌਲ ਦੇਖੋ ਵੀ, ਪਿੱਛੇ ਸਾਰੇ ਬੱਦਲ ਬੱਦਲ ਹੋ ਗਏ ਨੇ। ਹੁਣ ਮੈਂ ਪਹੁੰਚ ਚੁੱਕਿਆ ਸੀ ਸੱਚਖੰਡ ਸ਼੍ਰੀ hemkunt sahib ਵਿਖੇ ਤੇ 9 ਕਿਲੋਮੀਟਰ ਦਾ ਤੁਸੀਂ ਟਰੈਕ ਦੇਖਿਆ, ਕਿਵੇਂ ਦਾ ਰਸਤਾ ਸੀ ਸਾਰਾ ਪਿਛਲੇ ਵਲੋਗ ਵਿੱਚ। ਤੇ ਇਸ ਵਲੋਗ ਵਿੱਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸਾਹਿਬ ਦੇ ਤੇ ਬਾਕੀ ਨਾਲ ਹੋਰ ਤੁਹਾਨੂੰ ਦਿਖਾਵਾਂਗੇ ਦ੍ਰਿਸ਼ ਕਿਹੋ ਜਿਹਾ ਆਸੇ-ਪਾਸੇ ਦਾ। ਤੇ ਹੁਣ ਚੱਲਦਾ ਗੁਰਦੁਆਰਾ ਸਾਹਿਬ ਵਾਲੀ ਸਾਈਡ, ਪਹਿਲਾਂ ਕਰਾਂਗੇ ਇਸ਼ਨਾਨ ਤੇ ਉਸ ਤੋਂ ਬਾਅਦ ਮੱਥਾ ਟੇਕ ਕੇ ਤੇ ਉਸ ਤੋਂ ਬਾਅਦ ਲੰਗਰ ਛਕਾਂਗੇ। ਤੇ ਆਪਣੇ ਨਾਲ ਦੇ ਬਾਈ ਤਾਂ ਕਾਫੀ ਪਿੱਛੇ ਆ ਹਲੇ, ਤੇ ਮੈਂ ਤਾਂ ਆ ਗਿਆ ਸੀ ਇਕੱਲਾ। ਤੇ ਮੈਨੂੰ ਇੱਧਰ ਪਿੱਛੇ ਤਾਂ ਲੱਗ ਰਿਹਾ ਬਹੁਤ ਜ਼ਿਆਦਾ ਠੰਡ ਹੋਵੇਗੀ, ਬਟ ਉੱਪਰ ਆ ਕੇ ਨਾ ਧੁੱਪ ਚੜ੍ਹੀ ਹੈ ਤਾਂ ਤਿੱਖੀ ਧੁੱਪ ਨਾਲ ਨਾ ਥੋੜ੍ਹਾ ਬਹੁਤਾ ਰਿਲੀਫ ਫੀਲ ਹੋ ਰਿਹਾ, ਸਹੀ ਲੱਗ ਰਿਹਾ ਮੈਨੂੰ। ਤੇ ਹੁਣ ਚੱਲਦੇ ਹਾਂ ਥੱਲੇ, ਇਸ਼ਨਾਨ ਕਰਕੇ ਦਰਬਾਰ ਸਾਹਿਬ ਮੱਥਾ ਟੇਕਾਂਗੇ ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਸ਼੍ਰੀ hemkunt sahib ਗੁਰਦੁਆਰਾ ਸਾਹਿਬ। ਮੈਂ ਇਸ ਸਾਈਡ ਤੋਂ ਆਇਆ ਸੀ, ਨੀਚੇ ਜਿਹੜਾ ਟਰੈਕ ਵਾਲਾ ਰਸਤਾ ਹੈ ਤੇ ਜਿਹੜਾ ਪੌੜੀਆਂ ਵਾਲਾ ਰਸਤਾ ਹੈ ਉਹ ਇਸ ਸਾਈਡ ਤੋਂ ਅੱਗੇ ਆਉਂਦਾ ਹੈ। ਤੇ ਜਦੋਂ ਅਸੀਂ ਪਿਛਲੀ ਵਾਰ ਆਏ ਸੀ, ਇੱਥੇ ਸਾਰੀ ਬਰਫ਼ ਬਰਫ਼ ਸੀਗੀ ਤੇ ਕੁਛ ਵੀ ਨਹੀਂ ਦਿਖ ਰਿਹਾ ਸੀ, ਧੁੰਦ ਬਹੁਤ ਸੀਗੀ ਆਸੇ-ਪਾਸੇ। ਅਗਸਤ ਦੇ ਮਹੀਨੇ 'ਚ ਵੀ ਇੱਥੇ ਧੁੰਦ ਬਹੁਤ ਹੁੰਦੀ ਹੈ। ਤੇ ਇਸ ਸਾਈਡ ਹੈਗਾ ਲੰਗਰ ਹਾਲ, ਇਹ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਲੰਗਰ ਹਾਲ ਹੈ। ਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਸੱਚਖੰਡ ਸ਼੍ਰੀ hemkunt sahib ਜੀ ਦੇ। ਤੇ ਹੁਣ ਵਧੀਆ ਦਰਸ਼ਨ ਹੋ ਰਹੇ ਨੇ, ਕਿਉਂਕਿ ਇੱਕ ਤਾਂ ਜਦੋਂ ਬਰਫ਼ ਪੈਂਦੀ ਆ ਤਾਂ ਉਦੋਂ ਵੀ ਸਹੀ ਤਰੀਕੇ ਨਾਲ ਇੱਥੇ ਖੜਿਆ ਵੀ ਨਹੀਂ ਜਾਂਦਾ ਹੈਗਾ। ਇਸ ਜਗ੍ਹਾ 'ਤੇ ਪੈਰ ਵੀ ਨਹੀਂ ਧਰਿਆ ਜਾਂਦਾ, ਕਿਉਂਕਿ ਬਰਫ਼ ਬਰਫ਼ ਹੁੰਦੀ ਹੈ ਜਿਹੜਾ ਇਹ ਨੀਚੇ ਇਹ ਰਸਤਾ ਹੈ। ਤੇ ਨਾਲ ਹੀ ਸਰੋਵਰ ਹੈ ਤੇ ਇਹ ਸਰੋਵਰ ਬਰਫ਼ ਨਾਲ ਢਕਿਆ ਪਿਆ ਸੀ ਪੂਰਾ। 10 ਵਜੇ ਪ੍ਰੋਗਰਾਮ ਆਉਂਦਾ PTC ਸਿਮਰਨ ਤੇ, ਤੇ ਉਸ 'ਤੇ ਦੇਖਿਆ ਸੀ ਅਸੀਂ। ਹੁਣ ਇਸ ਵਾਰੀ ਤਾਂ ਛੇਤੀ ਬਰਫ਼ ਪਿਘਲ ਗਈ, ਨਹੀਂ ਤਾਂ ਪਿਛਲੀ ਵਾਰ ਤਾਂ 15, 16, 17, 20 ਜੂਨ ਤੱਕ ਵੀ ਬਰਫ਼ ਹੈ ਸੀਗੀ। ਤੇ ਇਹ ਆਸੇ-ਪਾਸੇ ਆ ਗਈਆਂ ਸੱਤ ਚੋਟੀਆਂ ਤੇ ਨਿਸ਼ਾਨ ਸਾਹਿਬ ਇੱਧਰ ਦੇਖਦੇ ਹਾਂ। ਥੋੜ੍ਹਾ ਜਿਹਾ ਨਾ ਮੈਂ ਹੋਰ ਉੱਪਰ ਚੱਲਦਾ ਇੱਧਰ ਅੱਗੇ ਪਾਸੇ ਤੇ ਸੱਤ ਨਿਸ਼ਾਨ ਸਾਹਿਬ ਜਿਹੜੇ ਹੈਗੇ ਸੱਤ ਚੋਟੀਆਂ ਤੇ, ਉਹ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਅੱਗੇ। ਥੋੜ੍ਹਾ ਚੱਲਦੇ ਹਾਂ। ਇਹ ਜਿਹੜੀ ਪਹਾੜੀ ਹੈ, ਇਹ ਹੁਣ ਤਾਂ ਸਹੀ ਲੱਗ ਰਹੀ ਹੈ, ਜਦੋਂ ਬਰਫ਼ ਪੈਂਦੀ ਹੈ ਨਾ, ਸਾਰੀ ਢਕੀ ਹੁੰਦੀ ਹੈ, ਉੱਪਰ ਤਾਂ ਆਇਆ ਨਹੀਂ ਜਾਂਦਾ ਹੈਗਾ। ਤੇ ਦੇਖੋ, ਦਰਸ਼ਨ ਕਰੋ ਸੱਚਖੰਡ ਸ਼੍ਰੀ hemkunt sahib ਜੀ ਦੇ ਸਰੋਵਰ ਦੇ ਵੀ। ਹੁਣ ਤਾਂ ਬਿਲਕੁਲ ਕਲੈਰਿਟੀ ਦਿਖ ਰਹੀ ਹੈ, ਕਿਉਂਕਿ ਦੋ ਵਾਰ ਜਦੋਂ ਮੈਂ ਪਹਿਲਾਂ ਆਇਆ ਸੀ ਨਾ, ਉਦੋਂ ਦੋਨੇ ਵਾਰ, ਇੱਕ ਵਾਰ ਧੁੰਦ ਮਿਲੀ ਤੇ ਦੂਜੀ ਵਾਰ ਬਰਫ਼, ਤੇ ਚੰਗੀ ਤਰ੍ਹਾਂ ਆਸੇ-ਪਾਸੇ ਦੇਖਣ ਦਾ ਸਾਨੂੰ ਮੌਕਾ ਹੀ ਨਹੀਂ ਮਿਲਿਆ। ਤੇ ਇੱਕ ਨਿਸ਼ਾਨ ਸਾਹਿਬ ਤਾਂ ਇੱਧਰ ਦਿਖ ਰਿਹਾ, ਉਹ ਸ਼ਾਇਦ ਦਿਖ ਰਿਹਾ ਹੋਵੇ ਤੁਹਾਨੂੰ, ਹਾਂ, ਇਸ ਚੋਟੀ ਤੇ ਹੈ। ਤੇ ਦੂਸਰਾ ਨਿਸ਼ਾਨ ਸਾਹਿਬ, ਇੱਕ ਨਿਸ਼ਾਨ ਸਾਹਿਬ ਇਸ ਚੋਟੀ ਤੇ ਹੈ। ਥੋੜ੍ਹੇ ਬਹੁਤੇ ਬੱਦਲ ਆਏ ਪਏ ਨੇ, ਤਾਂ ਕਰਕੇ ਕਲੀਅਰ ਨਹੀਂ ਦਿਖ ਰਿਹਾ। ਇੱਕ ਇਸ ਸਾਈਡ ਆ ਗਿਆ ਜੀ ਤੇ ਇੱਕ ਇਸ ਸਾਈਡ ਆ ਗਿਆ ਨਿਸ਼ਾਨ ਸਾਹਿਬ। ਤੇ ਬਾਕੀ ਨਿਸ਼ਾਨ ਸਾਹਿਬ ਦੇਖਣ ਦੀ ਵੀ ਕੋਸ਼ਿਸ਼ ਕਰਦੇ ਹਾਂ। ਇਸੇ ਪਹਾੜੀਆਂ ਦੇ ਨਾਲ ਹੀ ਇਸ ਸਾਈਡ ਨਿਸ਼ਾਨ ਸਾਹਿਬ ਥੋੜ੍ਹਾ ਥੋੜ੍ਹਾ ਦਿਖ ਰਿਹਾ, ਕਿਉਂਕਿ ਨਾ ਉੱਪਰ ਬੱਦਲ ਬਹੁਤ ਪਹਾੜਾਂ ਦੇ ਉੱਪਰ ਬਣੇ ਹੋਏ ਨੇ। ਤੇ ਇਸੇ ਤਰ੍ਹਾਂ ਸੱਤ ਨਿਸ਼ਾਨ ਸਾਹਿਬ ਹੈ ਨੇ ਕਲੀਅਰ ਇੱਥੇ। ਇੱਕ ਨਿਸ਼ਾਨ ਸਾਹਿਬ ਹੋਰ ਦਿਖ ਗਿਆ, ਕਿਉਂਕਿ ਪਹਿਲਾਂ ਬੱਦਲ ਸੀ, ਹੁਣ ਬੱਦਲ ਥੋੜ੍ਹੇ ਜਿਹੇ ਹਟੇ ਨੇ। ਇਸ ਚੋਟੀ ਦੇ ਉੱਪਰ ਨਿਸ਼ਾਨ ਸਾਹਿਬ ਹੈ। ਇਸੇ ਚੋਟੀ ਦੇ ਨਾਲ ਹੀ ਇੱਧਰ ਵੀ ਇੱਕ ਨਿਸ਼ਾਨ ਸਾਹਿਬ ਹੈ ਤੇ ਬੱਦਲ ਆਉਣ ਕਰਕੇ ਨਾ ਕਲੀਅਰ ਨਹੀਂ ਦਿਖਦੇ ਹੈਗੇ। ਇਸੇ ਤਰ੍ਹਾਂ ਇਹ ਆਸੇ-ਪਾਸੇ ਸੱਤ ਚੋਟੀਆਂ ਨੇ ਤੇ ਸੱਤਾਂ ਚੋਟੀਆਂ ਦੇ ਉੱਪਰ ਨਿਸ਼ਾਨ ਸਾਹਿਬ ਹੈ। ਦੇਖ ਰਹੇ ਹੋ ਤੁਸੀਂ ਸੱਤ ਚੋਟੀਆਂ ਤੇ ਸੱਤੇ ਚੋਟੀਆਂ ਦੇ ਨਿਸ਼ਾਨ ਸਾਹਿਬ ਤੁਸੀਂ ਦੇਖੇ ਹੋਣ। ਤੇ ਇਹ ਵੀ ਪਿੱਛੇ ਜਿਹੜਾ ਮਾਹੌਲ ਦੇਖੋ ਵੀ, ਪਿੱਛੇ ਸਾਰੇ ਬੱਦਲ ਬੱਦਲ ਹੋ ਗਏ ਨੇ। ਅੱਜ ਮੌਸਮ ਮੈਨੂੰ ਸਹੀ ਲੱਗਾ ਵੀ ਅੱਜ ਵਧੀਆ ਦਰਸ਼ਨ ਹੋਣਗੇ। ਇਸ਼ਨਾਨ ਕਰਦੇ ਹਾਂ, ਉਸ ਤੋਂ ਬਾਅਦ ਦਰਸ਼ਨ ਕਰਦੇ ਹਾਂ ਦਰਬਾਰ ਸਾਹਿਬ ਦੇ, ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ। ਤੇ ਅੱਗੇ ਸਰੋਵਰ ਦੇ ਦੇਖਦੇ ਹਾਂ ਅੱਗੇ ਕੀ ਕੁਝ ਹੈ। ਤੇ ਪਿੱਛੇ ਤੇ ਲక్ష్ਮਣ ਮੰਦਿਰ ਵੀ ਹੈਗਾ, ਕਿਉਂਕਿ ਪਿਛਲੀ ਵਾਰ ਨਾ ਬਰਫ਼ ਬਹੁਤ ਜ਼ਿਆਦਾ ਪੈ ਰਹੀ ਸੀਗੀ ਤੇ ਹੁਣ ਮੌਸਮ ਸਹੀ ਲੱਗਾ। ਨੀਚੇ ਚੱਲਦਾ ਹੁਣ। ਤੇ ਇਸ ਟਾਈਮ 9:15 ਦਾ ਟਾਈਮ ਹੋਇਆ ਤੇ ਸਾਹਮਣੇ ਆ ਗਿਆ ਲੰਗਰ ਹਾਲ। ਮੈਂ ਪਹਿਲਾਂ ਗਿਆ ਸੀਗਾ ਉੱਪਰ, ਚੋਟੀ ਦੇ ਉੱਪਰ ਖੜਿਆ ਸੀਗਾ ਪਹਾੜ ਦੇ। ਤੇ ਇੱਧਰ ਡਿਸਪੈਂਸਰੀ ਨਾਲ ਦਰਬਾਰ ਸਾਹਿਬ। 9 ਵਜੇ ਵੀ ਸੰਗਤ ਕਾਫੀ ਪਹੁੰਚ ਜਾਂਦੀ ਉੱਪਰ। ਤੇ ਨਾਲ ਦੇ ਬਾਈ ਹਲੇ ਮੈਂ ਕੀਤੀ ਸੀ ਕੋਲ ਤੇ ਉਹ ਗਲੇਸ਼ੀਅਰ ਦੇ ਕੋਲ ਹੀ ਪਹੁੰਚੇ ਆ ਤੇ ਲੱਗ ਜਾਏਗਾ ਉਹਨਾਂ ਨੂੰ ਟਾਈਮ, ਹਲੇ 1 ਘੰਟਾ ਲੱਗ ਜਾਏਗਾ। ਤੇ ਮੈਂ ਜਾ ਕੇ ਇਸ਼ਨਾਨ ਕਰਦਾ ਆ, ਜੋੜੇ ਜਮ੍ਹਾਂ ਕਰਵਾ ਕੇ ਇਸ਼ਨਾਨ ਕਰਦਾ। ਤੇ ਪਿਛਲੀ ਵਾਰ ਨਾ ਇਸ ਫੱਟੇ ਦੇ ਉੱਪਰ ਪੈਰ ਵੀ ਨਹੀਂ ਰੱਖਿਆ ਜਾ ਰਿਹਾ ਸੀ, ਕਿਉਂਕਿ ਸਾਰੇ ਪਾਸੇ ਬਰਫ਼ ਹੀ ਬਰਫ਼ ਸੀਗੀ। ਤੇ ਹੁਣ ਮੌਸਮ ਸਹੀ ਲੱਗਿਆ ਤੇ ਐਨ ਕਲੀਅਰ ਦਿਖ ਰਿਹਾ ਸਾਰੇ ਪਾਸੇ। ਦਰਸ਼ਨ ਕਰੋ ਸੱਚਖੰਡ ਸ਼੍ਰੀ hemkunt sahib ਜੀ ਦੇ ਤੇ ਇਸ਼ਨਾਨ ਕਰਕੇ ਮੈਂ ਅੰਦਰ ਜਾਵਾਂਗਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਇੱਧਰ ਜੋੜਾ ਘਰ ਹੈ। ਇਸ ਸਾਈਡ ਆ ਗਿਆ ਸਰੋਵਰ ਵਾਲੀ ਸਾਈਡ ਤੇ ਹੁਣ ਬਿਲਕੁਲ ਕਲੀਅਰ ਹੈ। ਪਿਛਲੀ ਵਾਰ ਤਾਂ ਬਰਫ਼ ਜੰਮੀ ਹੋਈ ਸੀ। ਤੇ ਦਰਸ਼ਨ। ਤਿੰਨ ਅਰਦਾਸਾਂ ਹੁੰਦੀਆਂ ਨੇ ਸ਼੍ਰੀ hemkunt sahib ਵਿਖੇ, ਗੁਰਦੁਆਰਾ ਵਿਖੇ। ਇੱਕ 8:30, ਇੱਕ 9:15, 9:30 ਦੇ ਕਰੀਬ, ਇੱਕ 12:30। ਤੇ ਦੋ ਅਰਦਾਸਾਂ ਹੋ ਚੁੱਕੀਆਂ ਨੇ। ਤੇ ਮੌਸਮ ਬਿਲਕੁਲ ਇੱਥੇ ਸਹੀ ਸੀ। ਦੇਖੋ, ਇੱਕੋ ਦਮ ਹੀ ਇੱਥੇ ਬੱਦਲ ਆ ਜਾਂਦੇ ਆ। ਤੇ 10 ਕੁ ਵਜੇ ਨਾਲ ਸੁਖਮਨੀ ਸਾਹਿਬ ਦਾ ਪਾਠ ਆਰੰਭ ਹੋਏਗਾ। ਤੇ ਜੇਕਰ ਸ਼੍ਰੀ hemkunt sahib ਜੀ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇੱਥੇ ਦਸਮ ਪਾਤਸ਼ਾਹ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਪਹਿਲੇ ਜਨਮ ਵਿੱਚ, ਜਿਸ ਵਿੱਚ ਉਹਨਾਂ ਦਾ ਨਾਮ ਸੀ ਦੁਸ਼ਟ ਦਮਨ, ਤੇ ਇੱਥੇ ਇਸ ਜਗ੍ਹਾ ਤੇ ਉਹਨਾਂ ਨੇ ਤਪ ਕੀਤਾ ਸੀਗਾ ਤੇ ਪਰਮੇਸ਼ਵਰ ਨਾਲ ਉਹਨਾਂ ਦਾ ਸਿੱਧਾ ਮਿਲਾਪ ਹੋਇਆ ਸੀ। ਅਕਾਲ ਪੁਰਖ ਦੇ ਕਹਿਣ ਉੱਤੇ ਹੀ ਗੁਰੂ ਸਾਹਿਬ ਨੇ ਧਰਤੀ ਤੇ ਅਵਤਾਰ ਲਿਆ ਸੀਗਾ ਤੇ ਇਸ ਜਗ੍ਹਾ ਤੇ ਗੁਰੂ ਸਾਹਿਬ ਨੇ ਤਪ ਕੀਤਾ ਸੀ। ਪਹਿਲਾ ਨਾਮ ਗੁਰੂ ਸਾਹਿਬ ਦਾ ਦੁਸ਼ਟ ਦਮਨ ਸੀ।
ਤੇ ਹੁਣ ਇੱਥੇ ਧੁੱਪ ਚੜ੍ਹੀ ਹੋਈ ਸੀ ਤੇ ਦੇਖੋ ਵੀ ਮਿੰਟ ਇੱਕੋ ਦਮ ਹੀ ਬੱਦਲ ਛਾ ਗਏ ਸਾਰੇ ਇੱਥੇ, ਧੁੰਦ ਹੀ ਧੁੰਦ ਹੋ ਗਈ, ਹੁਣ ਕੁਛ ਨਹੀਂ ਦਿਖ ਰਿਹਾ ਹੈਗਾ। ਜਦੋਂ ਮੈਂ ਆਇਆ ਸੀ ਇੱਥੇ ਸਾਹਮਣੇ ਪਹਾੜਾਂ ਤੇ ਧੁੱਪ ਪੈ ਰਹੀ ਸੀ ਤੇ ਸਾਫ਼ ਦਿਖ ਰਹੇ ਸੀਗੇ, ਤੇ ਪਿੱਛੇ ਤੋਂ ਇੱਕੋ ਦਮ ਧੁੰਦ ਆਈ ਹੈ, ਸਾਰੇ ਪਹਾੜ ਧੁੰਦ ਨਾਲ ਕਵਰ ਹੋ ਗਏ ਨੇ ਤੇ ਪਿੱਛੇ ਦਿਖ ਹੀ ਨਹੀਂ ਰਿਹਾ ਕੁਛ। ਤੇ ਬੈਕ ਸਾਈਡ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਤੇ ਦੇਖਦੇ ਹਾਂ ਜੀ। ਤੇ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਇੱਧਰ ਆ ਗਏ ਤੇ ਮੌਸਮ ਇੱਕੋ ਦਮ ਹੀ ਖਰਾਬ ਹੋ ਗਿਆ। ਤੇ ਇੱਧਰ ਪੁਲ ਕ੍ਰੋਸ ਕਰਕੇ ਤੇ ਪਿੱਛੇ ਹੈਗਾ ਸ਼੍ਰੀ ਲੋਕਪਾਲ ਲਕਸ਼ਮਣ ਜੀ ਦਾ ਮੰਦਿਰ। ਮੇਬੀ ਲਕਸ਼ਮਣ ਜੀ ਦਾ ਸਭ ਤੋਂ ਹਾਈ ਤੇ ਮੰਦਿਰ ਇਹੀ ਮੰਦਿਰ ਹੈ। ਉਹ ਪੁਲ ਤੇ ਮੈਂ ਚੜ੍ਹਿਆ, ਮੈਨੂੰ ਠੰਡ ਦੀ ਗਰਮਾਹਟ ਜਿਹੀ ਲੱਗੀ ਇੱਥੇ, ਲੋਹੇ ਦਾ ਪੁਲ ਹੈ। ਹਾਂਜੀ, ਤੇ ਇਹ ਆ ਗਿਆ ਲੋਕਪਾਲ ਲਕਸ਼ਮਣ ਜੀ ਦਾ ਮੰਦਿਰ। ਤੇ ਇਸ ਜਗ੍ਹਾ ਤੇ ਪਿਛਲੀ ਵਾਰ ਇੰਨੀ ਬਰਫ਼ ਸੀ ਨਾ, ਅਸੀਂ ਵੀ ਤੇ ਪਿਛਲੀ ਵਾਰ ਤਾਂ ਇਸ ਜਗ੍ਹਾ ਤੇ ਸਾਰੀ ਬਰਫ਼ ਸੀਗੀ। ਤੇ ਇੱਧਰ ਆ ਗਿਆ hemkunt sahib ਦੀ ਬੈਕ ਸਾਈਡ। ਤੇ ਬਿਲਕੁਲ ਹੁਣ ਸਹੀ ਮੌਸਮ ਸੀਗਾ, ਧੁੱਪ ਸੀਗੀ ਇੰਨੀ, ਤੇ ਇੱਕੋ ਦਮ ਹੀ ਮੌਸਮ ਸਾਰਾ ਖਰਾਬ ਹੋ ਗਿਆ। ਤੇ ਮੰਦਿਰ ਦੇ ਅੱਗੇ ਦੇਖਦੇ ਹਾਂ, ਇੱਧਰ ਮੰਦਿਰ ਹੈ ਲਕਸ਼ਮਣ ਨਾਰਾਇਣ ਜੀ ਦਾ। ਤੇ ਬਾਕੀ ਇੱਧਰ ਇਹਨਾਂ ਦੇ ਰਹਿਣ ਦੀ ਵਿਵਸਥਾ ਹੈ, ਜਿਵੇਂ ਮੰਦਿਰ ਪੁਜਾਰੀ ਵਗੈਰਾ ਸੇਵਾਦਾਰ ਹੁੰਦੇ ਨੇ। ਇਸ ਟਾਈਮ ਖੜ੍ਹੇ ਹਾਂ ਗੁਰਦੁਆਰਾ ਸ਼੍ਰੀ hemkunt sahib ਦੀ ਬੈਕ ਸਾਈਡ। ਤੇ ਜਦੋਂ ਮੈਂ ਆਇਆ ਸੀ ਨਾ, ਮੌਸਮ ਬਿਲਕੁਲ ਸਾਫ਼ ਸੀਗਾ ਤੇ ਇੱਕੋ ਦਮ ਹੀ ਬੱਦਲ ਛਾ ਗਏ ਸਾਰੇ ਪਾਸੇ ਤੇ ਥੋੜ੍ਹਾ ਜਿਹਾ ਮੌਸਮ ਚੇਂਜ ਹੋ ਗਿਆ, ਕਾਫੀ ਠੰਡ ਲੱਗਣ ਲੱਗ ਪਈ ਇੱਥੇ। ਇਸ ਟਾਈਮ ਜਿਹੜੀ ਤੁਸੀਂ ਪਿੱਛੇ ਧੁੰਦ ਦੇਖ ਰਹੇ ਹੋ ਨਾ ਸਾਰੇ, ਇੱਥੇ ਪਹਾੜ ਹੀ ਪਹਾੜ ਸੀਗੇ ਤੇ ਪਹਾੜਾਂ 'ਤੇ ਧੁੰਦ ਪੈ ਰਹੀ ਸੀ। ਜਸਟ ਇਨ ਫਿਊ ਮਿੰਟਸ ਦੇ ਵਿੱਚ ਇਹ ਇੱਕੋ ਦਮ ਧੁੰਦ ਛਾ ਗਈ। ਇੱਥੇ ਮੌਸਮ ਇੱਦਾਂ ਦਾ ਹੀ ਰਹਿੰਦਾ ਵੀ ਕੁਛ ਨਹੀਂ ਪਤਾ ਲੱਗਦਾ ਕਿ ਕਦੋਂ ਮੌਸਮ ਖਰਾਬ ਹੋ ਜਾਏ, ਵੀ ਮਿੰਟ 'ਚ ਹੀ ਧੁੰਦ ਆ ਗਈ, ਮਿੰਟ 'ਚ ਧੁੱਪ ਆ ਗਈ। ਤੇ ਇਸ ਟਾਈਮ ਪੁਲ ਦੇ ਉੱਪਰ ਖੜ੍ਹੇ ਹਾਂ ਤੇ ਅੱਗੇ ਚੱਲਦੇ ਹਾਂ। ਥੋੜ੍ਹੀ ਦੇਰ ਤੱਕ ਮੁੰਡੇ ਆ ਜਾਂਦੇ ਨੇ ਤਾਂ ਉੱਪਰ ਦਰਬਾਰ ਸਾਹਿਬ ਚੱਲਾਂਗੇ ਤੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਇੱਕ ਗੱਲ ਵੀ ਹੋਰ ਨੋਟ ਕਰਨੀ ਸੀ, ਤੁਸੀਂ ਵੀ ਕਰ ਲਓ ਕਿ ਜੀਓ ਦੀ ਫਾਈਬਰ ਚੱਲ ਜੇ ਉੱਪਰ ਆਏ, ਜੀਓ ਦਾ ਸਿਮ ਵੀ ਚੱਲ ਰਿਹਾ ਤੇ ਇੱਥੇ ਏਅਰਟੈਲ ਦਾ ਸਿਮ ਵੀ ਚੱਲ ਰਿਹਾ ਤੇ ਏਅਰਟੈਲ ਦਾ ਨੈੱਟ ਵੀ ਚੱਲ ਰਿਹਾ। ਜੀਓ ਦਾ ਨੈੱਟ ਨਹੀਂ ਚੱਲ ਰਿਹਾ, ਏਅਰਟੈਲ ਦਾ ਨੈੱਟ ਚੱਲ ਰਿਹਾ ਉਰੇ ਰੋਮਿੰਗ ਦੇ ਵਿੱਚ। ਨਾਲ ਦੇ ਬਾਈ ਤਾਂ ਮੇਰੇ ਬਹੁਤ ਲੇਟ ਨੇ ਤੇ ਮੈਂ ਦਰਬਾਰ ਇਸ਼ਨਾਨ ਕਰ ਲਿਆ ਸੀਗਾ ਤੇ ਦਰਬਾਰ ਸਾਹਿਬ ਦੀ ਬੈਕ ਸਾਈਡ ਵੀ ਜਾਇਆ ਸੀਗਾ ਤੇ ਮੈਂ ਕਿਹਾ ਚਲੋ ਜਦੋਂ ਆਉਣਗੇ ਫਿਰ ਉਦੋਂ ਦਰਸ਼ਨ ਕਰਾਂਗੇ। ਤੇ ਫਿਰ ਮੈਂ ਕਿਹਾ ਚਲੋ ਦਰਸ਼ਨ ਕਰ ਲੈਂਦਾ ਦਰਬਾਰ ਸਾਹਿਬ ਤੇ ਤੁਹਾਨੂੰ ਵੀ ਦਰਸ਼ਨ ਕਰਵਾ ਦਿੰਦਾ। ਤੇ ਇਸ ਸਾਈਡ ਤੋਂ ਉੱਪਰ ਜਾਣ ਨਹੀਂ ਦਿੰਦੇ, ਇਹ ਆਉਣ ਦਾ ਰਸਤਾ ਹੈ ਤੇ ਦਰਬਾਰ ਸਾਹਿਬ ਅੰਦਰ ਮੱਥਾ ਟੇਕਣ ਜਾਣ ਦਾ ਰਸਤਾ ਉਹ ਨੀਚੇ ਤੋਂ ਹੈ, ਇਸ ਸਾਈਡ ਤੋਂ। ਤੇ ਇਸ ਸਾਈਡ ਤੋਂ ਅੰਦਰ ਜਾਣ ਦਾ ਰਸਤਾ ਹੈ, ਇੱਥੋਂ ਪੌੜੀਆਂ ਨੇ ਤੇ ਅੰਦਰ ਜਾ ਸਕਦੇ ਆ ਉਸ ਸਾਈਡ ਤੋਂ। ਉੱਪਰ ਦਰਬਾਰ ਸਾਹਿਬ ਹੈ, ਮਹਾਰਾਜ ਦਾ ਪ੍ਰਕਾਸ਼ ਉੱਪਰ ਹੈ ਤੇ ਨੀਚੇ ਵਾਲੀ ਸਾਈਡ ਇਸ ਟਾਈਮ ਮੈਂ ਖੜ੍ਹਿਆ। ਤੇ ਇਸ ਟਾਈਮ ਦਰਬਾਰ ਸਾਹਿਬ ਦੇ ਨੀਚੇ ਬੈਠੇ ਹਾਂ ਤੇ ਇਸੇ ਜਗ੍ਹਾ ਤੇ ਬੈਠ ਕੇ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਪ ਕੀਤਾ ਸੀਗਾ ਤੇ ਜਿਹੜਾ ਮਹਾਰਾਜ ਦਾ ਪ੍ਰਕਾਸ਼ ਹੈ ਉੱਪਰ ਹੈ ਤੇ ਇਸ ਸਾਈਡ ਸੰਗਤ ਬਹੁਤ ਘੱਟ ਆਉਂਦੀ ਹੈ। ਤੇ ਮੈਂ ਬਾਬਾ ਜੀ ਤੋਂ ਪੁੱਛਿਆ ਸੀਗਾ ਤੇ ਉਹ ਕਹਿ ਰਹੇ ਸੀਗੇ ਇਸੇ ਜਗ੍ਹਾ ਤੇ ਹੀ ਮਹਾਰਾਜ ਨੇ ਤਪ ਕੀਤਾ ਸੀਗਾ ਤੇ ਇਹ ਸੀਗਾ ਤਪ ਅਸਥਾਨ। ਦਰਸ਼ਨ ਕਰੋ ਜੀ ਤੇ ਉੱਪਰ ਵੀ ਚੱਲਦੇ ਹਾਂ, ਤੁਹਾਨੂੰ ਉੱਪਰ ਵੀ ਦਰਸ਼ਨ ਕਰਵਾਵਾਂਗੇ ਤੇ ਥੋੜ੍ਹੀ ਦੇਰ ਬੈਠ ਕੇ ਇੱਥੇ ਜਾਂਦੇ ਹਾਂ। ਬਹੁਤ ਹੀ ਸਕੂਨ ਵਾਲੀ ਜਗ੍ਹਾ ਹੈ ਇਹ। ਮਹਾਰਾਜ ਜੀ ਨੇ ਇੱਥੇ ਬੈਠ ਕੇ ਤਪ ਕੀਤਾ ਸੀਗਾ ਤੇ ਇਸ ਤੋਂ ਬਾਅਦ ਹੁਣ ਉੱਪਰ ਚੱਲਦੇ ਹਾਂ। ਸਾਈਡ ਤੋਂ ਉੱਪਰ ਜਾਣ ਦਾ ਰਸਤਾ ਹੈ।
ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬਾਨ ਉਹ ਆਏ ਹਨ ਤੇ ਮੈਨੇਜਮੈਂਟ ਟਰਸਟ ਵੱਲੋਂ, ਸੇਵਾਦਾਰਾਂ ਵੱਲੋਂ ਉਹਨਾਂ ਨੂੰ ਜੀ ਆਇਆਂ, ਗੁਰੂ ਸਾਹਿਬ ਦੀ ਬਖਸ਼ਿਸ਼ ਸਰੋਪਾ ਪ੍ਰਾਪਤ ਕਰਨ ਜੀ, ਜੀ ਆਇਆਂ ਜੀ। ਬੋਲੇ ਸੋ ਨਿਹਾਲ। ਸਾਹਿਬ ਸਰਦਾਰ ਜਗਜੀਤ ਸਿੰਘ ਜੀ ਕਵਾਤਰਾ ਐਡਵੋਕੇਟ, ਉਹ ਵੀ ਆਏ ਹਨ, ਉਹਨਾਂ ਨੂੰ ਵੀ ਜੀ ਆਇਆਂ, ਧੰਨਵਾਦ। ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ।
ਦਰਸ਼ਨ ਕੀਤੇ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਤੇ ਮਹਾਰਾਜ ਜੀ ਦੇ ਦਰਸ਼ਨ ਕੀਤੇ ਅੰਦਰੋਂ ਤੇ ਉਹ ਜਗ੍ਹਾ ਦੇਖੀ ਜਿੱਥੇ ਅਸਲ ਵਿੱਚ ਗੁਰੂ ਸਾਹਿਬ ਨੇ ਬੈਠ ਕੇ ਤਪ ਕੀਤਾ ਸੀਗਾ। ਤੇ ਇਹ ਵਲੋਗ ਇੱਥੇ ਤੱਕ ਸੀਗਾ ਤੇ ਮਿਲਦੇ ਹਾਂ ਕਿਸੇ ਨਵੇਂ ਵਲੋਗ ਵਿੱਚ।